ਜੀ ਬਾਜ਼ਾਰ 'ਚ 200 ਰੁਪਏ ਦਾ, ਆਪਾਂ ਸਟਾਕ ਕਲੀਅਰ ਕਰਨ ਦੇ ਲਈ ਆਪਾਂ 200 ਦੇ ਪੰਜ ਦੁਪੱਟੇ ਦੇਵਾਂਗੇ।
200 ਰੁਪਏ ਦੇ ਵਿੱਚ
200 ਦੇ ਪੰਜ ਦੁਪੱਟੇ ਦੇ, ਪਿਓਰ ਕਾਟਨ ਦੇ ਦੁਪੱਟੇ ਨੇ, ਚੈੱਕ।
ਇਹ ਸਟਾਕ ਥੋੜਾ ਜਿਹਾ ਰਹਿ ਗਿਆ। ਇਹ ਦੇਖੋ, 1000 1000, 1200 1200 ਰੁਪਏ ਦੇ ਇਹਨਾਂ ਨੇ ਆਪ ਵੇਚੇ ਹੋਏ ਨੇ, ਲੇਕਿਨ ਇਹ 495 ਰੁਪਏ ਕਰਤਾ, ਕਿਉਂਕਿ ਸਾਰਾ ਸਟਾਕ ਕਲੀਅਰ ਕਰਨਾ। ਸੂਟ ਦੇਖੋ ਕਿੰਨੇ ਜ਼ਿਆਦਾ ਸ਼ਾਨਦਾਰ।
ਦੇਵਾਂਗੇ ਸਿਰਫ 650 ਰੁਪਏ ਦੇ ਵਿੱਚ।
650 ਰੁਪਏ ਦੇ ਵਿੱਚ ਇਸ ਤਰ੍ਹਾਂ ਦੀ ਬਣੀ ਹੋਈ ਫਰੋਕ ਔਰ ਨਾਲ ਇਸ ਦੇ ਦੁਪੱਟਾ ਵੀ ਔਰ ਨਾਲ ਪਲਾਜੋ ਵੀ। ਔਰ ਰੇਟ ਕਿੰਨਾ? ਸਿਰਫ 650 ਰੁਪਏ। 500 ਰੁਪਏ ਦੇ ਵਿੱਚ ਤਿੰਨ ਬੈੱਡ ਸ਼ੀਟਾਂ ਔਰ ਸਭ ਨੂੰ ਨਾਲ ਇੱਕ ਏਅਰਪੋਡ ਬਿਲਕੁਲ ਫ੍ਰੀ।
ਭਾਜੀ, 500 ਤੋਂ ਲੈ ਕੇ 700 ਰੁਪਏ ਕੱਲੇ ਏਅਰਪੋਡ ਵਿਕਦੇ ਨੇ ਬਾਜ਼ਾਰ ਦੇ ਵਿੱਚ।
ਤੇ ਨਾਲ ਫ੍ਰੀ ਦੇ ਦੇਣਾ।
ਆਪਾਂ ਫ੍ਰੀ ਦੇਵਾਂਗੇ, ਤਿੰਨ ਚਾਦਰਾਂ ਦੇ ਨਾਲ ਇੱਕ ਏਅਰਪੋਡ ਬਿਲਕੁਲ ਫ੍ਰੀ ਦੇਣਾ ਆਪਾਂ।
ਚੱਕ ਦਿਓ।
ਜਿਹੜੇ ਮੇਰੇ ਵੀਰ ਹੁਣ ਵੀਡੀਓ ਸ਼ੇਅਰ ਕਰੀ ਆ, ਉਹਨਾਂ ਨੂੰ ਆਪਣੇ 10 ਲੱਕੀ ਕਸਟਮਰ ਨੂੰ ਆਪਾਂ ਵੀ ਇਹ ਬਿਲਕੁਲ ਫ੍ਰੀ ਆਫ ਕਾਸਟ ਗਿਫਟ ਕਰਾਂਗੇ ਜੀ ਆਪਾਂ।
ਆ ਏਅਰਪੋਡ ਬਿਲਕੁਲ ਜਿਵੇਂ ਹੁਣ ਇਹਨਾਂ ਨੇ ਕਰਤੀ ਸ਼ੇਅਰ।
ਏਅਰਪੋਡ, ਹਾਂਜੀ, ਬਿਲਕੁਲ ਫ੍ਰੀ ਆਫ। ਜੇ ਤੁਸੀਂ ਜਿਨ੍ਹਾਂ ਨੇ ਹੁਣ ਤੁਸੀਂ ਵੀਡੀਓ ਸ਼ੇਅਰ ਕਰੀ ਹੈ, ਤੁਹਾਡੇ ਘਰ ਪਹੁੰਚਣਗੇ, ਫ੍ਰੀ ਆਫ ਕਾਸਟ ਪਹੁੰਚਣਗੇ। ਐਡਰੈਸ ਤੁਸੀਂ ਮੈਂਸ਼ਨ ਕਰ ਦਿਓ ਕਮੈਂਟਾਂ ਦੇ ਵਿੱਚ। ਧੰਨਵਾਦ। ਵਿੱਚ ਚੈੱਕ ਕਰ ਲਓ, ਫੁੱਲ ਹੈਵੀ ਬਾਗ ਨੇ, ਚਨੂਨ ਦੇ ਉੱਪਰ ਬਾਗ ਆਉਣਗੇ ਸਾਰੇ। ਲੋ ਜੀ, ਸਿਰਫ 395 ਰੁਪਏ ਦੇ ਵਿੱਚ।
ਇਹ ਤਾਂ ਬਹੁਤ ਹੀ ਵਧੀਆ ਰੇਟ ਕਰਤਾ ਜੀ।
ਭਾਜੀ, ਓਪਨ ਚੈਲੰਜ ਰੇਟ ਹੈ ਜੀ ਸਾਰੇ ਪੰਜਾਬ ਦਾ।
ਜਿਵੇਂ ਇਸ ਤਰ੍ਹਾਂ ਦੇ ਦੁਪੱਟੇ ਆ ਗਏ ਕੋਟਨ ਦੇ ਵੱਡੇ ਸਾਈਜ਼ ਦੇ ਜੀ, 200 ਰੁਪਏ ਦਾ ਬਾਜ਼ਾਰ 'ਚ ਵਿਕਦਾ ਹੈ। ਸਟਾਕ ਖਾਲੀ ਕਰਨਾ ਤੇ ਆਪਾਂ ਕਿੰਨੇ ਦਾ ਕਰਤਾ?
ਭਾਜੀ, ਬਾਜ਼ਾਰ 'ਚ 200 ਰੁਪਏ ਦਾ, ਆਪਾਂ ਸਟਾਕ ਕਲੀਅਰ ਕਰਨ ਦੇ ਲਈ ਆਪਾਂ 200 ਦੇ ਪੰਜ ਦੁਪੱਟੇ ਦੇਵਾਂਗੇ।
200 ਰੁਪਏ ਦੇ ਵਿੱਚ?
200 ਦੇ ਪੰਜ ਦੁਪੱਟੇ ਦੇ, ਪਿਓਰ ਕਾਟਨ ਦੇ ਦੁਪੱਟੇ ਨੇ, ਚੈੱਕ ਕਰ ਲਓ, ਕੋਈ ਰਲਾ ਨਹੀਂ।
ਪੂਰਾ ਵੱਡਾ ਸਾਈਜ਼, ਪਿਓਰ ਕਾਟਨ ਦੇ ਵਿੱਚ ਦੁਪੱਟੇ।
2.25 2 ਮੀਟਰ ਦੇ ਦੁਪੱਟੇ ਆਉਣਗੇ।
ਜੀ, 200 ਰੁਪਏ ਦੇ ਵਿੱਚ ਪੰਜ।
200 ਰੁਪਏ ਦੇ ਪੰਜ ਦੁਪੱਟੇ ਦੇਵਾਂਗੇ ਵੀਰੇ ਆਪਾਂ।
ਇਹ ਦੇਖੋ, 200 ਰੁਪਏ ਚ ਪੰਜ, ਜਿੰਨੇ ਮਰਜ਼ੀ ਰੰਗ
ਕਲਰ ਡਿਜ਼ਾਈਨ ਜਿੰਨੇ ਮਰਜ਼ੀ ਲੈ ਕੇ ਜਾ ਸਕਦੇ ਹੋ, ਕਲਰ ਡਿਜ਼ਾਈਨ ਬਹੁਤ ਨੇ, ਜਿੰਨੇ ਮਰਜ਼ੀ ਲੈ ਕੇ ਜਾ ਸਕਦੇ ਹੋ। ਲੋ ਜੀ।
200 ਰੁਪਏ ਦੇ ਵਿੱਚ ਪੰਜ ਪੀਸ। ਇਕੱਲੇ ਦੁਪੱਟਿਆਂ ਦੀ ਸੇਲ ਲਾਈ?
ਨਹੀਂ ਭਾਜੀ, ਆਪਾਂ ਸੂਟਾਂ ਦੀ ਵੀ ਲਾਈ ਹੈ। ਸੂਟ ਚੈੱਕ ਕਰੋ, ਬਾਜ਼ਾਰ 'ਚ 300, 350 ਵਿਕਦਾ, ਆਪਣੀ ਖੁਦ ਦੀ ਪਰਚੇਜ਼ਿੰਗ ਵੀ 250 ਰੁਪਏ ਹੈ, ਪਰ ਆਪਾਂ ਸਟਾਕ ਕਰਨਾ ਕਲੀਅਰ, ਆਪਾਂ ਸੂਟ ਦੇਣਾ ਸਿਰਫ 150 ਰੁਪਏ ਦਾ।
150 ਰੁਪਏ 'ਚ ਉਹ ਵੀ ਕਾਟਨ ਦਾ।
ਉਹ ਵੀ ਕਾਟਨ, ਪਿਓਰ ਕਾਟਨ ਦਾ ਸੂਟ ਆ। ਕਲਰ ਡਿਜ਼ਾਈਨ ਤੁਹਾਨੂੰ ਬਹੁਤ ਮਿਲ ਜਾਣਗੇ, ਜਿੰਨੇ ਮਰਜ਼ੀ ਤੁਸੀਂ ਲੈ ਕੇ ਜਾ ਸਕਦੇ ਹੋ, ਸਿਰਫ 150 ਰੁਪਏ।
ਬਾਜ਼ਾਰ ਦੇ ਵਿੱਚ ਨਾ ਸਿੰਥੈਟਿਕ ਕੱਪੜੇ ਦਿਖਾਉਂਦੇ ਨੇ, ਪਿਓਰ ਕਾਟਨ ਦੇ ਵਿੱਚ 150 ਰੁਪਏ ਦੇ ਵਿੱਚ ਸੂਟ। ਕਾਰਨ ਕੀ ਹੈ ਵੀ ਜਿਹੜਾ ਸਟਾਕ ਤੁਹਾਨੂੰ ਦੱਸਿਆ ਵੀ ਗਰਮੀਆਂ ਦਾ ਖਾਲੀ ਕਰਨਾ ਹੈ, ਅੱਗੇ ਰੱਖੜੀਆਂ ਦਾ ਤਿਉਹਾਰ ਆਉਂਦਾ, ਫਾਇਦਾ ਬਹੁਤ ਹੋ ਜਾਣਾ ਇਹਦੇ ਨਾਲ।
ਭਾਜੀ, ਮੇਰੀਆਂ ਭੈਣਾਂ ਦੀ ਰੱਖੜੀ ਤੇ ਬਹੁਤ ਸੋਹਣੀ ਆਫਰ ਲਾ ਚੁੱਕੇ ਆ। ਮਹਿੰਗੇ ਮਹਿੰਗੇ ਆਵਦੇ ਭਾਅ ਦੇ ਖਰੀਦੇ ਹੋਏ ਸੂਟ ਆ, ਪਰ ਸਟਾਕ ਕਰਨਾ ਕਲੀਅਰ, ਜਿਹੜਾ ਅਸੀਂ ਸੂਟ ਤੁਹਾਨੂੰ ਦੇ ਰਹੇ ਹਾਂ ਸਿਰਫ 150 ਰੁਪਏ ਦੇ ਵਿੱਚ। ਕਲਰ ਡਿਜ਼ਾਈਨ ਤੁਸੀਂ ਜਿੰਨੇ ਵੀ ਮਰਜ਼ੀ ਲੈ ਕੇ ਜਾ ਸਕਦੇ ਹੋ।
ਆ ਦੇਖੋ ਜੀ, 150 50 ਰੁਪਏ ਦੇ ਵਿੱਚ ਸਿਰਫ, ਬਹੁਤ ਹੀ ਜ਼ਿਆਦਾ ਵਧੀਆ। ਜਿਵੇਂ ਆ ਇਸ ਤਰ੍ਹਾਂ ਦੇ ਫੈਂਸੀ ਆਈਟਮ ਆ ਗਈਆਂ ਜੀ, 2-2000।
ਭਾਜੀ, ਇਹ ਫਰੋਕਾਂ ਨੇ, ਸਾਰੀਆਂ ਬਣੀਆਂ ਹੋਈਆਂ ਫਰੋਕਾਂ ਨੇ। ਬਾਜ਼ਾਰ 'ਚ ਫਰੋਕ ਵਿਕਦੀ ਆ 2000 ਰੁਪਏ ਦੀ।
ਜੀ।
ਆਪਾਂ ਕਰਨਾ ਸਟਾਕ ਕਲੀਅਰ, ਮੇਰੀਆਂ ਭੈਣਾਂ ਲਈ ਰੱਖੜੀ ਤੇ ਆਫਰ ਗਿਫਟ ਹੀ ਦੇਣ ਲੱਗੇ ਆਪਣੀਆਂ ਭੈਣਾਂ ਨੂੰ। ਫਰੋਕ ਦੇਣੀ ਆਪਾਂ ਸਿਰਫ 650 ਰੁਪਏ। ਚੈੱਕ ਕਰ ਲਓ ਜੀ, ਸਾਰੀ ਫਰੋਕ ਬਣੀ ਹੋਈ ਹੈ, ਨਾਲ ਆਉਣਾ ਪਲਾਜੋ ਤੇ ਨਾਲ ਆਉਣਾ ਦੁਪੱਟਾ। ਦੁਪੱਟਾ ਵੀ ਤੁਹਾਨੂੰ ਚੈੱਕ ਕਰਨੇ ਤੇ ਪਲਾਜੋ ਚੈੱਕ ਕਰਵਾ ਦੇਣ। ਲਓ ਜੀ, ਪਲਾਜੋ ਚੈੱਕ ਕਰੋ, ਬਹੁਤ ਹੀ ਸੋਹਣਾ ਪਲਾਜੋ ਬਣਿਆ ਹੋਇਆ। ਬਾਜ਼ਾਰ 'ਚ 2000, 1500 ਰੁਪਏ ਦੀ ਗਾਰੰਟੀ ਆ, ਚੈਲੰਜ ਨਾਲ ਵਿਕਦਾ, ਪਰ ਆਪਾਂ ਮੇਰੀਆਂ ਭੈਣਾਂ ਦੀ ਰੱਖੜੀ ਵਾਸਤੇ ਬਹੁਤ ਸੋਹਣਾ ਆਫਰ ਲਾਇਆ। ਆਪਾਂ ਦੇਵਾਂਗੇ ਸਿਰਫ 650 ਰੁਪਏ ਦੇ ਵਿੱਚ।
650 ਰੁਪਏ ਦੇ ਵਿੱਚ ਇਸ ਤਰ੍ਹਾਂ ਦੀ ਬਣੀ ਹੋਈ ਫਰੋਕ ਔਰ ਨਾਲ ਇਸ